ਪੂਰਾ ਕੱਟ ਹੈ ਬਾਈ, ਐ ਨਹੀਂ ਮਾੜਾ ਭਈੜਾ ਕੰਮ। ਸਾਰੇ ਬਾਈ ਇੰਨੀ ਰਾਤ ਹੋ ਗਈ, ਸਾਰੇ ਦੇ ਸਾਰੇ ਹੈਗੇ ਇੱਥੇ।
ਮੈਟ ਕਿਹਨੂੰ ਕਿਹਨੂੰ ਵਧੀਆ ਲੱਗੂਗਾ ਓਏ?
Danny ਦਾ ਵੀ ਪੂਰਾ ਨਾਮ ਹੈ ਬਾਈ,
ਤਾੜੀਆਂ ਮਾਰਦੇ ਜ਼ੋਰਦਾਰ। ਪਹਿਲਾ ਸੈਮੀ, ਪਹਿਲਾ ਸੈਮੀ, ਪਹਿਲਾ ਸੈਮੀ
ਸੈਮੀ ਹੈ ਬਾਈ।
ਵਾਕੇ ਚੱਕੀ ਬਾਈ, ਪਹਿਲਾ ਸੈਮੀ ਇੱਕ ਪਾਸੇ Danny ਕਹਿੰਦੇ ਵੱਡਾ ਮੱਲ ਟੋਚਨਾ ਦਾ ਮੰਨਿਆ ਜਾਂਦਾ ਤੇ ਦੂਜੇ ਪਾਸੇ ਇਹ ਵੀ ਗੱਭਰੂ ਕਹਿੰਦੇ ਕਿਸੇ ਗੱਲੋਂ ਘੱਟ ਨਹੀਂ। ਲੈ ਵੀ ਝੰਡੀ ਵਾਲਿਆ,
ਵਾਹ ਵੀ ਵਾਹ, ਓਏ ਸਿਰਾ ਹੋ ਗਿਆ ਓਏ ਜੱਟਾ, ਓਏ ਸਿਰਾ ਹੋ ਗਿਆ ਓਏ ਜੱਟਾ, ਸਿਰਾ ਹੋ ਗਿਆ ਓਏ ਜੱਟਾ, ਓਏ ਸਿਰਾ ਹੋ ਗਿਆ ਓਏ ਜੱਟਾ। ਓਏ ਪਹਿਲਾ ਸੈਮੀ ਪਿੰਡ ਵਾਲੇ,
ਉਹ ਪਹਿਲਾ ਸੈਮੀ ਇੱਕ ਪਾਸੇ ਜੇਕੇ ਬਾਈ ਪ੍ਰਿੰਸ ਟਰਾਈ ਕਰਦਾ, ਉਹ ਮੁੰਡਾ ਕੈਥਲ ਵਾਲਾ ਟਰਾਈ ਕਰਦਾ ਤੇ ਦੂਜੇ ਪਾਸੇ
ਓਏ ਦੁਨੀਆ ਸਟਾਰ ਕਹਿੰਦੀ ਐ, ਓਏ ਦੁਨੀਆ ਸਟਾਰ ਕਹਿੰਦੀ ਐ, ਮੇਲਾ ਜੋਬਨ ਦਾ ਧੱਕ ਪੂਰੀ ਪੈਂਦੀ ਐ। ਓਏ ਦੁਨੀਆ ਸਟਾਰ ਕਹਿੰਦੀ ਐ, ਮੇਲਾ ਜਿਹੜੇ ਦਿਲ ਦਾ ਚੱਲਦਾ, ਓਏ ਧੱਕ ਪੈਂਦੀ ਐ, ਓਏ ਦੁਨੀਆ ਗੁਰਮਾਨ ਸਟਾਰ ਕਹਿੰਦੀ ਐ।
ਬਾਕੀ ਗੱਲ ਕਹਿੰਦੇ ਕਹਿੰਦੀ ਵੱਡਾ ਮੱਲ ਹੈ, ਕਹਿੰਦੇ ਦੁਨੀਆ ਉਸਤਾਦ ਕਹਿੰਦੀ ਆ। ਲਓ ਆਸਟ੍ਰੇਲੀਆ ਕਹਿੰਦੇ ਬੜਾ ਮਾਣ ਕਰਦਾ Danny, ਤੇਰੇ ਤੇ ਬੜਾ ਮਾਣ ਕਰਦਾ।
ਲਓ ਸਾਹਮਣੇ ਕਹਿੰਦੇ ਮਾਣ ਹੋਣਾ ਵੀ ਚਾਹੀਦਾ, ਮਾਣ ਕਹਿੰਦੇ ਕਰਦਾ ਮੁੰਡਾ। ਗੱਲ ਕਹਿੰਦੇ ਜਮਾਂ ਸੱਚ ਹੈ, ਸੋਨੇ ਤੇ ਸੁਹਾਗੇ ਵਾਲੀ ਬਣੀ ਪਈ ਹੈ। ਆੜੇ ਕਿਹੜੇ ਵੱਡੇ ਮੇਲੇ ਤੇ ਲਓ ਟੱਕਰ ਸਿਰੇ ਦੀ ਹੈ। ਪਹਿਲੀ ਵਾਰੀ ਟੱਕਰ ਕੋਈ ਪ੍ਰੋਪਰ ਦਾ, ਅੱਜ ਜ਼ੋਰ ਪਰਖਿਆ ਜਾਣਾ ਓਏ ਤੇਰੇ ਚੋਬਰ ਦਾ, ਅੱਜ ਜ਼ੋਰ ਪਰਖਿਆ ਜਾਣਾ ਓਏ ਤੇਰੇ ਚੋਬਰ ਦਾ।
ਇਹ ਬਾਈ ਬਹੁਤ ਤਕੜਾ ਮੈਚ ਆ, ਬਾਕੀ ਦੇਖਣ ਵਾਲਾ ਦੇਖਿਓ ਐਂਡ ਤੱਕ ਜਰੂਰ, ਜਿਹੜੇ ਵੀ ਬਾਈ ਵੀਡੀਓ ਚ ਜੁੜੇ ਹੋਏ ਆ।
ਪਹਿਲੀ ਵਾਰੀ ਟੱਕਰਿਆ ਕੋਈ ਪ੍ਰੋਪਰ ਦਾ। ਲੈ ਵੀ ਲਵਪ੍ਰੀਤ ਸਿਰਾ ਹੋਇਆ ਪਿਆ ਜੱਟਾ, ਜਸਕਰਨ ਕਰੇ ਕੈਨੇਡਾ ਵਾਲਾ ਤੇ ਕੀਰਤ ਢਿੱਲੋਂ ਪੁੱਜਾ ਹੋਇਆ, ਜਤਿੰਦਰ ਭੰਗੂ ਆਇਆ ਹੋਇਆ ਤੇ ਕਹਿੰਦੇ ਮੇਰੇ ਮਿੱਤਰੋ ਉਧਰਲੇ ਪਾਸੇ ਕਹਿੰਦੇ ਔਰ ਚਾਚੇ ਕਹਿੰਦੇ ਹੁੰਦੇ ਟੈਟੂ ਕਿੰਗ ਦੇ ਸ਼ਾਮ ਢਿੱਲੋਂ ਦੇ ਟੱਕਰ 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 ਸਿਰੇ ਦੀ।
ਉਹ ਟੱਕਰ ਸ਼ੇਰੀ ਦੇ ਮਿੱਤਰੋ, ਇੱਕ ਪਾਸੇ ਉਹ ਕੈਥਲ ਵਾਲਾ ਪ੍ਰਿੰਸ ਮੇਰੇ ਮਿੱਤਰੋ ਤੇ ਦੂਜੇ ਪਾਸੇ ਲੈ ਵੀ Danny ਕੰਮ ਲੱਗਿਆ। ਪਰ ਹੁਣ ਬੱਲੇ ਬੱਲੇ ਕਰਾਉਣੀ ਪੈਣੀ ਆ।
ਓਏ ਬੱਲੇ ਬੱਲੇ ਹੋਣੀ ਆ ਓਏ ਜੱਟਾ, ਇਹ ਧੱਕ ਪੂਰੀ ਪੈਣੀ ਹੈ ਓਏ, ਧੱਕ ਪੈਣੀ ਵੀ ਚਾਹੀਦੀ ਹੈ। ਸਵਾਦ ਕਹਿੰਦੇ ਫੇਰ ਆਉਣਾ ਓਏ, ਸਵਾਦ ਕਹਿੰਦੇ ਆਉਣਾ ਖੇਡ ਮੇਲੇ ਦੇ ਮੈਦਾਨ ਦੇ ਵਿੱਚ, ਕਦੇ tractor ਦੇ ਮੁਕਾਬਲੇ, ਕਦੇ ਕਬੱਡੀ, ਕਦੇ ਵਾਲੀਬਾਲ, ਕਦੇ ਕ੍ਰਿਕਟ, ਤੇ ਸਵਾਦ ਸਾਰੀਆਂ ਗੇਮਾਂ ਨੂੰ ਵੱਖਰਾ ਹੈ। ਲਓ ਕਹਿੰਦੇ ਆਸਟ੍ਰੇਲੀਆ ਤੇ ਰਾਤ ਆਸਟ੍ਰੇਲੀਆ ਜਿੱਤੀ ਵੀ ਹੈ ਤੇ ਅੱਜ ਕੌਣ ਜਿੱਤੇਗਾ? ਇਹ ਬੜੀ ਸਟਾਰ ਕਹਿੰਦੀ ਹੈ ਖੇਤਰ ਵਾਲਾ ਪ੍ਰਿੰਸ, ਇਹ ਤਾੜੀ ਤਾਂ ਮਾਰ
ਅੜ ਗਿਆ ਕੰਮ।
ਬਾਕੀ ਹੋਈ ਜਾਂਦੀ ਆ ਅੱਗ ਤੇ ਉਹ ਅੱਗ ਤੇ ਅਮਰੀਕਾ ਤੋਂ।
ਬਹੁਤ ਚੱਕ ਉਹ ਟਾਈਮ ਦਾ ਅੜਿਆ ਆਉਂਦੇ ਆ ਖੌਰੂ ਚੋਬਰ। ਪੂਰਾ ਕੱਟ ਹੈ ਬਾਈ, ਐ ਨੀ ਮਾੜਾ ਭਈੜਾ ਕੰਮ। ਸਾਰੇ ਬਾਈ ਇੰਨੀ ਰਾਤ ਹੋ ਗਈ, ਸਾਰੇ ਦੇ ਸਾਰੇ ਹੈਗੇ ਇੱਥੇ।
ਇਹ ਤੇ ਸਿਰਾ ਇਹ ਤੇ ਐ
ਮਾਰੇ ਤਿੰਨੋਂ ਟੱਕਰ ਸਿਰੇ ਦੀ। ਔਰ ਸਾਹਮਣੇ ਉਹ ਪ੍ਰਿੰਸ ਕਹਿੰਦੇ ਉਹ ਪੈਠਲ ਵਾਲਾ, ਉਹ ਪੈਠਲ ਵਾਲਾ ਇੱਕ ਪਾਸੇ ਜੇਡੀਐਲ ਸੀ। ਐਨ ਕਹਿੰਦੇ ਟੈਨੀ ਟਰਾਈ ਕਰਦਾ ਜੱਕੀ ਬਾਈ, ਐਨ ਕਹਿੰਦੇ ਟੈਨੀ ਟਰਾਈ ਕਰਦਾ।
ਲਓ ਸਾਹਮਣੇ ਆ ਐਤਵਾਰ ਰਵੀ ਆਉਂਦੇ ਆ ਮੈਚ ਤੇ ਨਾਗੋਟੀ ਆ ਗਿਆ। ਆ ਐਤਵਾਰ ਰਵੀ ਕੋਲੇ ਹੈ, ਗੱਲ ਹੋ ਜਾਣੀ ਹੈ।
ਅੜ ਗਿਆ ਕੰਮ ਬਾਈ।
ਇੱਧਰ ਕਹਿੰਦੇ ਰਾਹੁਲ ਕਹਿੰਦੇ ਤਗੜਾ ਬਾਈ ਸਾਡਾ ਮਾਨ ਹੈ ਜਿੱਤ ਦਾ ਸਤਿਕਾਰਯੋਗ ਹੈ। ਓਏ ਮੈਚ ਫਸ ਗਿਆ।
ਉਹ ਕੋਟੀਆਂ ਦੇ ਕੋਟੀਆਂ ਦੇ ਸਿੰਘ ਫਸ ਗਏ, ਉਹ ਕੋਈ ਨਿੱਤਰੂ ਬਣੇ ਖਾਣੀ। ਓਏ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗਾਂ ਦਾ ਲਹੂ ਨਾ ਜਾਣੀ ਤੇ ਡਾਂਗ ਉੱਤੇ ਡੇਰਾ ਜੱਟ ਦਾ, ਉਹ ਕਿਸੇ ਗੱਲ ਦਾ ਝੂਠ ਨਾ ਜਾਣੀ। ਲਈ ਉਧਰ ਕਿਹੜੀ ਬੱਟਾ ਲਾਲ ਪ੍ਰੋਗਰਾਮ ਮੰਨਿਆ ਜਾਂਦਾ। ਜੱਕੀ ਬਾਈ, ਇਹ ਵੀ ਕਿਸੇ ਗੱਲੋਂ ਘੱਟ ਨਹੀਂ, ਚੋਟੀ ਆਦੀ ਹੈ।
ਪਰ ਇਹਨੂੰ ਤਜਰਬਾ ਬਹੁਤ ਹੈ। ਜਿਹੜਾ Danny ਹੈ ਇਹਦੇ ਕੋਲ ਤਜਰਬਾ ਹੈ। ਜਿਹੜਾ ਕਹਿੰਦੇ ਕੈਥਲ ਵਾਲਾ ਹੈ, ਉਹਦੇ tractor 'ਚ ਬਾਹਲੀ ਆਰਾਮ ਹੈ।
ਬਾਕੀ ਗੱਲ ਖਤਮ
ਜਾਦਵ ਪੂਰਾ ਕੰਮ ਅੜਿਆ ਹੋਇਆ।
ਓ ਬੰਦ ਹੋ ਗਿਆ ਬਾਈ, ਬੰਦ ਹੋ ਗਿਆ, ਬੰਦ ਹੋ ਗਿਆ, ਬੰਦ ਹੋ ਗਿਆ ਬਾਈ, ਜਮਾਂ ਕੋਲੋਂ ਮੁੜ ਗਿਆ,
ਐਨ ਕਹਿੰਦੇ ਮੇਲਾ ਭਾਰੀ ਉਹਨਾਂ ਦੇ ਪੁੱਜਿਆ, ਕਹਿੰਦੇ ਕੰਮ ਹੋਰ ਸੁੰਦਰ ਲੱਗਦਾ, ਪਰ ਵਾਹਿਗੁਰੂ ਮਿਹਰ ਕਰੇ ਜੀ।
ਜਮਾਂ ਕੋਲੋਂ ਮੁੜਿਆ ਬਾਈ। ਸਟਾਰਟ ਕਰਦੇ ਹੁਣ, ਸਟਾਰਟ ਕਰ ਲਿਆ।
ਇੱਥੇ ਰੱਖ, ਕਿਆ ਬਾਤ ਹੈ, ਸਿਰਾ।
ਆਹ tractor 'ਚ ਬਾਈ ਦਿੱਕਤ ਆ ਗਈ, ਟੌਸਰ ਕਰਨਾ ਸੀਗਾ, ਹੁਣ ਇਹਨੂੰ ਪ੍ਰੋਬਲਮ ਨੂੰ ਠੀਕ ਕਰਕੇ ਦੁਬਾਰਾ ਲਾਉਣਗੇ ਇਹਦਾ ਟੋਚਨ। ਕਿਰਾਂ ਦੋ ਰਾਊਂਡ ਕੱਢੇ, ਤੀਸਰਾ ਜਿਹੜਾ ਰਾਊਂਡ ਸੀਗਾ ਫਾਈਨਲ ਵਾਲਾ ਇਹਦਾ, ਉਹ ਬਾਅਦ ਚ ਕਰਨਗੇ।
ਇੱਥੇ ਜੋਰ ਗੱਲ ਨੇ ਪਕੇਰੀ ਜਾਂਦੀ ਹੈ। ਇਧਰ Prince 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 Prince, ਇੱਕ ਪਾਸੇ Danny ਕਹਿੰਦੇ ਭੁੱਲਣਿਆ ਲੋਕ ਪ੍ਰਿੰਸ ਪ੍ਰਧਾਨ ਆਇਆ ਹੋਇਆ, ਬੀਬੀ ਪ੍ਰਧਾਨ ਕਹਿੰਦੇ ਲਾਈ ਜੁੜਿਆ ਹੋਇਆ ਬੱਬਾ ਸਰਕਾਰੀ ਵਾਲਾ, ਉਹਨੇ ਵੀ ਟੋਚਨ ਕਰਾਇਆ, ਪਹਿਲਾਂ ਵੀ ਟੋਚਨ ਕਰਾਇਆ ਸੀ, ਹੁਣ ਫੇਰ ਕਹਿੰਦੇ ਟੋਚਨ ਕਰਾਉਣੇ ਆ ਸਾਡੇ ਭਰਾ ਨੇ। ਇਹ ਕਾਕਾ ਜੀ ਗੱਲ ਵੱਖਰੀ ਹੋਈ ਪਈ ਆ ਸੁਣਿਆ ਬਾਈ, ਗੱਲ ਵੱਖਰੀ ਹੋਈ ਪਈ ਆ, ਗੱਲ ਕਹਿੰਦੇ ਟਿਕਾਣੇ ਲੱਗੀ ਹੋਈ ਆ, ਸਿਰਾ ਹੋਇਆ ਪਿਆ ਸਿਰਾ। ਕੌਣ ਆ ਵਾਰਿਸਾਂ ਦੇ ਹੱਥਾਂ ਵਿੱਚ ਘੰਟੀ ਦਾ ਮਾਸਟਰ ਵਾਰਿਸਾਂ ਵੇਖੋ ਸਾਰਾ ਹੀ ਨਜ਼ਾਰਾ ਪਤਾ ਲੱਗਿਆ ਸਾਰਾ ਇਹ ਨਜ਼ਾਰਾ ਤਗੜਾ ਨਜ਼ਾਰਾ। ਧਰਤੀ ਕਹਿੰਦੇ ਪੈਂਦੀ ਆ ਪਿਆਰਾ ਸੋਨੂੰ ਰੇਂਦੀ ਵੀ ਇੱਕ ਵਾਰੀ ਆਵਾਜ਼ ਖੋਲ ਲਓ ਹੁਣ। ਉਹ ਸਿਰਾ ਲੱਗਿਆ ਪਿਆ ਸਿਰਾ ਸਿਰਾ, ਕਹਿੰਦੇ ਸਰਦੂਲ ਪਰਿਵਾਰ ਹੋਣੇ ਚਾਹੀਦੇ ਆ। ਰੋਰੀ ਵਾਲਾ ਕਹਿੰਦੇ ਯਾਰ ਪੁੱਜਿਆ ਹੋਇਆ ਭਾਈ, ਬਾਈ ਵੀ ਜਿਹੜਾ ਲਾਉਣਾ ਕਹਿੰਦੇ ਕਹਿੰਦੇ ਲਾਉਣਾ ਲਓ ਸਾਹਮਣੇ, ਕਿਆ ਬਾਤ ਹੈ, ਸਿਰਾ ਹੋਇਆ ਬਹੁਤ ਸਿਰਾ। ਪਰਚੀ ਕਹਿੰਦੇ ਹੁੰਦੀ ਜੈਗੀ ਬਾਈ, ਜੈਗੀ ਤਾਂ ਜੈਗੀ ਹੈ, ਮੌਲੀ ਵਾਲਾ ਪੁੱਜਿਆ ਹੋਇਆ, ਨਜ਼ਾਰਾ ਯਾਰ ਕੀਰਤ ਢਿੱਲੋਂ ਪੁੱਜਿਆ ਹੋਇਆ। ਅੱਜ ਕਹਿੰਦੇ ਵਰਲਡ ਵਾਰ ਗਰੁੱਪ ਦੇ ਕੱਪ ਦੇ ਨਾਲ ਵੱਡੇ ਮਾਨ ਸਨਮਾਨ ਕੀਤੇ ਆ। ਚੱਲ ਬਾਈ ਜੈਗੀ ਹਮਾਲੀ ਬਾਈ, ਅੱਜ ਕੀਰਤ ਢਿੱਲੋਂ ਐਚ ਚੌਵੀ ਕੋਟੀਆਂ ਨੂੰ ਵੱਡੇ ਮਾਣ ਸਨਮਾਨ ਸਾਡੇ ਬਾਈ ਗਿੱਲ ਜੋਬਨ ਗਿੱਲ ਦੇ ਵੱਡੇ ਮਾਣ ਸਨਮਾਨ ਕੀਤੇ ਗਏ। ਉਧਰ ਕਹਿੰਦੇ ਵੱਡੇ ਮਾਣ ਕਹਿੰਦੇ ਕੀਤੇ ਗਏ ਆ। ਉਧਰ ਗਾਣੇ ਨਾ ਲਾ ਬਾਈ, ਗਾਣੇ ਨਾ ਲਾ, ਗਾਣੇ ਨਾ ਲਾ ਯਾਰ, ਗਾਣੇ ਨਾ ਲਾ, ਗਾਣੇ ਨਾ ਲਾ। ਇਧਰ ਰਣਜੀਤ ਕਹਿੰਦੇ ਆਇਆ ਹੋਇਆ ਰੋੜੀ ਵਾਲਾ ਧਾਮ ਸਾਡਾ ਪੁੱਜਿਆ ਵੀ ਰੋੜੀ ਆਕਾ ਸਾਲੀ ਡੇਲੀ ਦੀ ਨਾਲ ਰਣਜੀਤ ਕਹਿੰਦੇ ਰੋੜੀ ਵਾਲਾ ਪੁੱਜਾ ਹੋਇਆ। ਇਧਰ ਕਹਿੰਦੇ ਵਕਾਰ ਸਿਰੇ ਦਾ ਇਹ ਹੁਣ ਆ ਗਈ ਤਾੜੀ ਮੁੰਡਿਆਂ ਦੇ ਉੱਤੇ, ਤਾੜੀਆਂ ਜ਼ੋਰਦਾਰ। ਸਿਰਾ ਸਿਰਾ ਵੇ ਗੱਭਰੂ ਦੂਏ ਵੇ ਗੋਰੇ ਵੇਖ। ਜੈਕੀ ਬਾਈ, ਜੈਕੀ ਬਾਈ, ਆਪਣਾ ਥੋੜਾ ਕਿਰਾਏ ਕਰਦੇ ਲੋਕੀ ਬਾਈ, ਬਹਿ ਜਾਓ ਪਰ ਯਾਰ। ਹੈਲੋ ਟਰੈਕਟਰ ਵਾਲੇ ਬਾਈ, ਉਰੇ ਬਾਈ, ਬਹਿ ਜਾਓ ਬਾਈ ਯਾਰ, ਮਾੜਾ ਨਾ ਕਿਰਾਏ ਕਰਦੇ ਮਾੜੇ, ਬਹਿ ਜਾਓ ਸਾਰੇ। ਹਰੀਸ਼ ਬਾਈ, ਬਹਿ ਜਾਓ ਮਾੜਾ ਬਾਈ।
ਪਿੱਛੇ ਪਿੱਛੇ ਹੋ ਜਾਓ।
ਪਿੱਛੇ ਪਿੱਛੇ ਹੋ ਰੋ ਹੁਣ, ਓਏ ਪਿੱਛੇ ਪਿੱਛੇ ਹੋ ਰੋ ਹੁਣ, ਓਏ ਆਉਂਦਾ ਹੋਇਆ
ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ।
ਸਿਰਾ ਕਿਉਂ ਵਿਕਰਮ ਬਾਈ, ਸਿਰਾ ਹੋ ਗਿਆ, ਸਿਰਾ ਸਿਰਾ ਕਿਉਂ ਅਰਸ਼ ਬਾਈ, ਅਰਸ਼ਦੀਪ ਬਾਈ, ਸਿਰਾ ਲੱਗ ਗਿਆ, ਸਿਰਾ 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 ਹੋ ਗਿਆ। ਇੱਥੇ ਗੱਲ ਹੋਇਆ ਹੈ, ਇਹ ਅੱਜ ਕਲੀ ਕੇ ਟੋਕਨ ਹੋ ਗਿਆ। ਦੇਖੋ ਜੋੜੀਆਂ ਹੋ ਗਈਆਂ, ਜੋੜੀਆਂ।
ਰਹਿ ਗਿਆ ਬਈ।